ਬੇਨਤੀ ਹੈ ਸਤਿਕਾਰਯੋਗ ਬਾਬਾ ਬਲਵੀਰ ਸਿੰਘ ਜੀ, ਗੁਰਦੁਆਰਾ ਸ਼੍ਰੀ ਅਖੰਡ ਪ੍ਰਕਾਸ਼ ਭਿੰਡਰ ਕਲਾਂ, ਉਹ 10 ਮਿੰਟ ਵਾਸਤੇ ਆਪ ਜੀ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਤੇ ਨਾਲ ਹੀ ਬਾਬਾ ਮਨਦੀਪ ਸਿੰਘ ਜੀ ਅਤਰਸਰ ਸਾਹਿਬ ਵਾਲੇ, ਉਹ ਵੀ ਤਿਆਰ ਰਹਿਣ, ਉਹ ਬਾਅਦ ਵਿੱਚ ਆਪ ਜੀ ਨਾਲ ਆਪਣੇ ਵਿਚਾਰ ਰੱਖਣਗੇ ਜੀ। ਗੁਰਫਤਿਹ ਬੁਲਾਓ ਸੰਗਤ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਕੀ ਵਡਿਆਈ ਹਉ ਆਖ ਨ ਸਾਕਾ, ਹਉ ਮੂਰਖ ਮੁਗਧ ਨੀਚਾਂ। ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸੁਆਮੀ, ਸਰਣਾਗਤ ਪਿਆ ਅਜਾਣ। ਬਿਨਤ ਕਰੋ ਦੋ ਜੋਰ ਕਰ, ਸੁਨੋ ਜਗਤ ਕੇ ਰਾਇ। ਮੋ ਮਸਤਕ ਤੁਐ ਚਰਾ, ਰਹੈ ਦਾਸ ਕੇ ਭਾਇ। ਭੂਲ ਜੋ ਚੂਕ ਪਈ ਹਮ ਤੇ, ਗੁਰ ਕਿੰਕਰ ਸੋ ਤੁਮ ਤੇ ਬਖਸ਼ਾਵਤ। ਲਾਜ ਰਖੋ ਨਿਜ ਨਾਮੈ ਕੀ, ਸਿੱਖ ਹੋ ਤੁਮਰੋ ਜਗ ਮਾਹੇ ਕਹਾਵਤ। ਤੂੰ ਬਖਸ਼ਿੰਦ ਸਦਾ ਸੁਖਦਾਇਕ, ਮੋ ਮਨ ਨਾਹੀ ਬਿਖੈ ਛੁਟਕਾਵਤ। ਲੋਹ ਤੇ ਹੇਮ ਅਰੰਡ ਤੇ ਚੰਦਨ, ਮਾਨੁਖ ਤੇ ਸੁਰ ਤੁਹੀ ਬਨਾਵਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਖਾਲਸਾ ਸਾਧ ਸੰਗਤ ਜੀਓ, ਉਸ ਅਕਾਲ ਪੁਰਖ ਦੀ ਅਪਾਰ ਕਿਰਪਾ ਸਦਕਾ ਗੁਰੂ ਮਹਾਰਾਜ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਸੁਸ਼ੋਭਿਤ ਹੋ ਕਰਕੇ ਪਰਮ ਪੂਜਨੀਕ ਸ਼੍ਰੀ ਮਾਨ ਸੰਤ ਬਾਬਾ ਉਜਾਗਰ ਸਿੰਘ ਜੀ ਤਿਨਾਂ ਦੀ 25ਵੀਂ ਸਾਲਾਨਾ ਵਰਸ਼ੀ ਆਪਾਂ ਮਨਾ ਰਹੇ ਹਾਂ। ਸਜੇ ਦੀਵਾਨ ਦੇ ਵਿੱਚ ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਔਰ ਗੁਰਮਤਿ ਵਿਚਾਰਾਂ ਹੋਈਆਂ ਹਨ। ਇਸ ਸਮਾਗਮ ਦੇ ਵਿੱਚ ਸੱਚਖੰਡ ਵਸੈ ਨਿਰੰਕਾਰ, ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ, ਬੱਧੋ ਪੁਰਖ ਵਿਧਾਤੇ ਤਾ ਤੂੰ ਸੋਹਿਆ, ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾ ਨਾਨਕ ਕਸਮਲ ਜਾਹੇ ਨਹਾਇ ਰਾਮਦਾਸ ਸਰ। ਉਸ ਪਰਮ ਪਵਿੱਤਰ ਪੂਜਨੀਕ ਸਥਾਨ ਤੋਂ ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ, ਸ੍ਰੀ ਦਰਬਾਰ ਸਾਹਿਬ ਗ੍ਰੰਥੀ ਸਿੰਘ ਸਾਹਿਬ ਔਰ ਗੁਰੂ ਕੇ ਸਥਾਨ ਤਖਤ ਸਾਹਿਬ ਸ੍ਰੀ ਕੇਸਗੜ੍ਹ ਸਾਹਿਬ ਤੇ ਸ੍ਰੀ ਦਮਦਮਾ ਸਾਹਿਬ ਉੱਥੋਂ ਦੇ ਜਥੇਦਾਰ, ਉਹਨਾਂ ਨੇ ਵੀ ਮਹਾਂਪੁਰਸ਼ਾਂ ਦੀ ਪਵਿੱਤਰ ਯਾਦ ਦੇ ਵਿੱਚ ਸਮਾਗਮ ਵਿੱਚ ਸ਼ਿਰਕਤ ਕਰਕੇ ਗੁਰੂ ਕਾ ਇਤਿਹਾਸ, ਉਹਨਾਂ ਮਹਾਂਪੁਰਸ਼ਾਂ ਦੇ ਜੀਵਨ ਸ਼ਰਵਣ ਕਰਾਏ ਹਨ। ਤਥਾ ਬਾਬਾ ਗਿਆਨ ਦੇਵ ਜੀ ਨਿਰਮਲ ਭੇਖ, ਜਿਸ ਤਰ੍ਹਾਂ ਕਈ ਫਲ ਪੱਕੇ ਹੁੰਦੇ ਹਨ ਲੇਕਿਨ ਉਹਨਾਂ ਦੀ ਛਿੱਲ ਹਰੀ ਹੁੰਦੀ ਹੈ, ਤੇ ਕਈ ਐਸੇ ਫਲ ਹੁੰਦੇ ਹਨ ਜਿਹੜੇ ਫਲ ਪੂਰਨ ਰੂਪ ਪੱਕੇ ਹੋਣ ਤੇ ਰਸ ਉਹਨਾਂ ਵਿੱਚੋਂ ਟਪਕਦਾ ਹੋਵੇ। ਸੋ ਬਾਬਾ ਗਿਆਨ ਦੇਵ ਜੀ ਨੇ ਵੀ ਵਿੱਦਿਆ ਦੇ ਸੰਯੁਕਤ ਜਿਹੜੀ ਸ਼ਬਦਾਵਲੀ ਸੀ ਪੁਰਾਤਨ, ਉਸ ਨੂੰ ਵਰਣਨ ਕੀਤਾ। ਸਤਿਕਾਰਯੋਗ ਬਾਬਾ ਉਜਾਗਰ ਸਿੰਘ ਜੀ, ਤਿਨਾਂ ਦੇ ਪਾਸ ਵੀ ਗੁਰੂ ਮਹਾਰਾਜ ਸਾਹਿਬ ਜੀ ਦੀ ਕਿਰਪਾ ਦੇ ਨਾਲ ਇੱਥੇ ਵਿਦਿਆਰਥੀ ਰੂਪ ਦੇ ਵਿੱਚ ਕੁਝ ਸਮਾਂ ਬਤੀਤ ਕੀਤਾ।
ਜਿਹੜੀ ਸਾਧੂਆਂ ਦੀ ਮਰਜ਼ਾਦਾ ਹੈ, ਗਤੀ ਹੈ, ਉਸ ਦੇ ਤਾਈਂ ਤਾਂ ਜੋ ਉਸ ਪਰਮੇਸ਼ਰ ਵਿੱਚ ਅਭੇਦ ਪੁਰਸ਼ ਹਨ ਉਹੀ ਜਾਣਦੇ ਹਨ, ਜਾਂ ਜਿਤਨੀ ਕੁ ਉਹਨਾਂ ਉੱਪਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋਵੇ ਉਹ ਜਾਣਦੇ ਹਨ। ਜਿਤਨਾ ਥੋੜ੍ਹੇ ਸਮੇਂ ਵਿੱਚ ਉਹਨਾਂ ਦੇ ਨਜ਼ਦੀਕ ਰਹਿ ਕਰਕੇ ਜੋ ਉਹਨਾਂ ਦਾ ਜੀਵਨ ਤੱਕਿਆ, ਜੇ ਕੋਈ ਸੁਬਾਹ ਸ਼ਾਮ ਦੇਖਣਾ ਕੋਈ ਨਿਤਨੇਮ ਕਰਨ ਵਾਲਾ ਨਹੀਂ ਤਾਂ ਬਾਬਾ ਜੀ ਤਿਆਰ ਬਰ ਤਿਆਰ ਹਨ, ਤੇ ਕੋਈ ਡਾਲੀ ਨੂੰ ਜਾਣ ਵਾਲਾ ਨਹੀਂ ਤਾਂ ਵੀ ਬਾਬਾ ਜੀ ਤਿਆਰ ਬਰ ਤਿਆਰ ਹਨ। ਤੇ ਜੇ ਤੇ ਉਹਦੀ ਵੀ ਇੱਛਾ ਪੂਰੀ ਕਰ ਦੇਣੀ, ਤੇ ਆਪਣੇ ਜਿਸ ਸਮੇਂ ਵਿਹਲ ਮਿਲਣੀ ਸਿਮਰਨ ਵਿੱਚ ਲੱਗ ਜਾਣਾ। ਦੁਪਹਿਰ ਦੇ ਵਕਤ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਜੋ ਕਵੀ ਚੂੜਾਮਨ ਭਾਈ ਸੰਤੋਖ ਸਿੰਘ ਜੀ ਹਨ, ਉਹਨਾਂ ਦੀ ਰਚਨਾ ਪਵਿੱਤਰ ਹੈ, ਉਸ ਦੀ ਕਥਾ ਕਰਿਆ ਕਰਦੇ ਸਨ। ਜੋ ਵੀ ਉਹਨਾਂ ਨੇ ਸੰਗਤ ਵਿੱਚ ਪੜ੍ਹਿਆ ਸੁਣਿਆ, ਉਸ ਨੂੰ ਆਪਣੇ ਜੀਵਨ ਦੇ ਵਿੱਚ ਢਾਲਿਆ ਤੇ ਉਹਦੇ ਉੱਪਰ ਚੱਲਦੇ ਰਹੇ। ਤੇ ਫਿਰ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਹੀ ਸਤਿਕਾਰਯੋਗ ਗਿਆਨੀ ਹਰਭਜਨ ਸਿੰਘ ਜੀ, ਜਿਨ੍ਹਾਂ ਦਾ ਅੱਜ ਨਾਮ ਸਿੱਖ ਕੌਮ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਰਥ ਕਰਨੇ ਹੋਣ, ਉਹਨਾਂ ਦੀ ਜੋ ਲਵੰਤਾ ਹੈ ਉਹ ਇਹਨਾਂ ਦੀ ਸਭ ਤੋਂ ਜ਼ਿਆਦਾ ਉੱਪਰ ਮੰਨੀ ਗਈ ਹੈ। ਜਿਹੜਾ ਪੜ੍ਹਾਉਣਾ ਕਿਸੇ ਤਾਈਂ ਬੜਾ ਕਠਨ ਹੈ, ਆਪਦੇ ਸੁੱਖ ਛੱਡਣੇ ਪੈਂਦੇ ਹਨ। ਫਿਰ ਜਿਹੜਾ ਜਗਿਆਸੂ ਹੈ, ਵਿਦਿਆਰਥੀ ਹੈ, ਉਹਨੂੰ ਵੀ ਖੁਸ਼ ਰੱਖਣਾ ਪੈਂਦਾ ਹੈ, ਉਸ ਦਾ ਬਲ ਬੁੱਧ ਸਰੀਰ ਦਾ ਵੇਖਣਾ ਪੈਂਦਾ ਹੈ। ਇਹਨਾਂ ਨੇ ਆਪਣੇ ਸਰੀਰਕ ਸੁੱਖਾਂ ਨੂੰ ਤਿਆਗਦੇ ਹੋਏ ਬੜਾ ਪਰਿਸ਼ਰਮ ਕੀਤਾ ਕਿ ਉਹ ਵਿੱਦਿਆ ਨੂੰ ਪੜ੍ਹਨ ਉਪਰੰਤ ਕਥਾ ਵਾਰਤਾ ਵੀ ਕਰਦੇ ਰਹੇ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਇਹ ਵਿੱਦਿਆ ਵਿਦਿਆਰਥੀਆਂ ਵਿੱਚ ਵੰਡਦੇ ਰਹੇ, ਜੋ ਅੱਜ ਕੱਲ੍ਹ ਵੀ ਆਪਣੀ ਆਯੂ ਦੇ ਮੁਤਾਬਕ ਜੋ ਕਿ ਜਗਿਆਸੂ ਆਉਂਦਾ ਹੈ, ਜਿਤਨਾ ਕੁ ਅਧਿਕਾਰੀ ਹੁੰਦਾ ਹੈ, ਉਸਦੇ ਤਾਈਂ ਉਹਦੀ ਇੱਛਾ ਪੂਰੀ ਕਰਨ ਦਾ ਯਤਨ ਕਰਦੇ ਹਨ। ਗੁਰਬਾਣੀ ਪੜ੍ਹਾਉਣ ਦਾ ਬਹੁਤ ਜ਼ਿਆਦਾ ਮਹਾਤਮ ਹੈ। ਉਹ ਮਹਾਤਮ ਇਸ ਕਰਕੇ ਹੈ ਕਿ ਇੱਕ ਜਗਿਆਸੂ ਜਿਹੜਾ ਬਾਣੀ ਪੜ੍ਹਨ ਲੱਗ ਗਿਆ, ਪੜ੍ਹਦਾ ਪੜ੍ਹਦਾ ਉਹਦੇ ਅੰਦਰ ਜ਼ੁਬਾਨ 'ਤੇ ਚਲੀ ਗਈ ਉਹ ਸ਼ਬਦ, ਤੇ ਹਿਰਦੇ ਚਲੀ ਗਈ ਤੇ ਨਾਭੀ ਚਲੀ ਗਈ। ਉਹਦਾ ਜੋ ਫਲ ਹੈ, ਮਹਾਤਮ ਹੈ, ਉਹ ਜੀਵ ਦੇ ਤਾਈਂ ਤਾਂ ਪ੍ਰਾਪਤ ਹੋਣਾ ਹੀ ਹੈ ਜੋ ਜਾਪ ਕਰਦਾ ਹੈ। ਜਿਨ੍ਹਾਂ ਨੇ ਉਸ ਦੇ ਤਾਈਂ ਮਿਹਨਤ ਕਰਾਈ ਹੈ, ਉਹਨਾਂ ਦੇ ਮਨ 'ਚ ਭਾਵੇਂ ਕੋਈ ਇਤਨਾ ਇੱਛਾ ਨਾ ਹੋਵੇ, ਜਿਵੇਂ ਕੋਈ ਬਿਰਛ ਹੈ ਫਲਾਂ ਵਾਲਾ, ਤੇ ਫਲ ਜਦੋਂ ਪੱਕ ਜਾਂਦੇ ਆ ਬਿਰਛ ਝੁਕ ਜਾਂਦਾ ਹੈ, ਤੇ ਜਿਹੜਾ ਕੋਈ ਰਾਹੀ ਪੰਧੀ ਨੂੰ ਕੋਈ ਇੱਟ ਪੱਥਰ ਮਾਰਨ ਦੀ ਜ਼ਰੂਰਤ ਨਾ ਪਵੇ, ਸਹਿਜੇ ਉਹਦੀ ਇੱਛਾ ਪੂਰੀ ਹੋ ਜਾਵੇ। ਜਿਸ ਤਰ੍ਹਾਂ ਜਿਹੜੇ ਬੱਦਲ ਹੈ ਉਹ ਵਰਖਾ ਦੇ ਸਹਿਤ, ਜਲ ਦੇ ਸਹਿਤ ਹੁੰਦੇ ਹਨ, ਉਹ ਝੁੱਕ ਕੇ ਵਰਖਾ ਕਰਦੇ ਹਨ। ਇਸ ਤਰ੍ਹਾਂ ਜਿਹੜੇ ਉੱਤਮ ਪੁਰਸ਼ ਹੁੰਦੇ ਹਨ, ਇਹਨਾਂ ਨੇ ਬਹੁਤ ਲੰਮੇਰਾ ਸਮਾਂ ਪਰਮ ਪੂਜਨੀਕ ਸ਼੍ਰੀਮਾਨ ਸੰਤ ਬਾਬਾ ਮੋਹਨ ਸਿੰਘ ਜੀ ਭਿੰਡਰਾਂ ਵਾਲੇ, ਜਿਨ੍ਹਾਂ ਦੇ ਬਾਰੇ ਵਿੱਚ ਇਹ ਰਸਨਾ ਕਿਸੇ ਵੀ ਤਰ੍ਹਾਂ ਬਿਆਨ ਨਹੀਂ ਕਰ ਸਕਦੀ। ਸ਼੍ਰੀਮਾਨ ਸੰਤ ਬਾਬਾ ਨਰੈਣ ਸਿੰਘ ਜੀ ਲਧਾਈ ਕੇ ਵਾਲੇ ਜਾਂ ਸ਼੍ਰੀਮਾਨ ਸੰਤ ਬਾਬਾ ਅਮਰ ਸਿੰਘ ਜੀ ਕ੍ਰਿਤੀ, ਉਹਨਾਂ ਦੇ ਪਾਸੋਂ ਇਹਨਾਂ ਨੇ ਜਿਵੇਂ ਸ਼ਹਿਦ ਦੀ ਮੱਖੀ ਨਾ ਰਸ ਇਕੱਤਰ ਕਰਦੀ ਹੈ, ਉਹ ਇਸ ਤਰ੍ਹਾਂ ਇਹਨਾਂ ਨੇ ਉਹ ਜਿਹੜੀ ਵਿੱਦਿਆ ਸੀ ਉਸ ਉਸ ਅਸਥਾਨਾਂ ਤੇ ਜਾ ਕਰਕੇ ਇਕੱਤਰ ਕੀਤੀ। ਤੇ ਇਸੇ ਕਰਕੇ ਹੀ ਅੱਜ ਇਹਨਾਂ ਦਾ ਜਿਹੜਾ ਨਾਮ ਹੈ ਬਾਬਾ ਉਜਾਗਰ ਸਿੰਘ ਦਾ ਜੋੜ ਮੇਲਾ ਹੈ, ਤੇ ਉਹ ਜਿੱਥੇ ਉਹਨਾਂ ਦਾ ਨਾਮ ਹੈ, ਜਿੱਥੇ ਉਹਨਾਂ ਦੇ ਅਸਥਾਨ ਤੇ ਬਹਿ ਕਰਕੇ ਸਤਿਕਾਰਯੋਗ ਗਿਆਨੀ ਹਰਭਜਨ ਸਿੰਘ ਜੀ ਨੇ ਇਹ ਜੋ ਵਿੱਦਿਆ ਦਾ ਪ੍ਰਸਾਰ ਲੰਮੇਰੇ ਸਮੇਂ ਸ਼ੁਰੂ ਕੀਤਾ, ਅੱਜ ਵੀ ਜਾਰੀ ਹੈ। ਉਸ ਦਾ ਜਿਹੜਾ ਫਲ ਆਪਾਂ ਦੇਸ਼ਾਂ ਵਿਦੇਸ਼ਾਂ ਵਿੱਚ ਜਾਂ ਗੁਰੂ ਕੇ ਪਵਿੱਤਰ ਸਥਾਨਾਂ ਤੇ ਗਿਆਨੀ ਜੀ ਕੋਲ ਜਿਨ੍ਹਾਂ ਨੇ ਸੰਗਤ ਕੀਤੀ ਪੜ੍ਹੇ ਹੋਏ ਆ, ਕਿਉਂਕਿ ਉਹ ਜਿਨ੍ਹਾਂ ਮਹਾਂਪੁਰਸ਼ਾਂ ਦੀ ਇਹਨਾਂ ਨੇ ਸੰਗਤ ਕੀਤੀ ਆ ਗੁਰੂ ਕਿਰਪਾ ਦੇ ਨਾਲ, ਉਹ ਪੂਰੇ ਸਨ। ਜਿਹੜੇ ਪੂਰੇ ਹੁੰਦੇ ਹਨ ਉਹ ਐਸੀ ਚਿਣਗ ਲਾ ਦਿੰਦੇ ਹਨ ਕਿ ਉਹ ਜਿਹੜੀ ਬੂੰਦ ਹੈ ਨਾ ਪਾਣੀ ਦੀ, ਜਿਵੇਂ ਸਮੁੰਦਰ ਦੇ ਵਿੱਚ ਜਾ ਕੇ ਭੇਦ ਹੋ ਜਾਂਦੀ ਆ। ਨਹੀਂ ਤਾਂ ਸੰਸਾਰ ਦੇ ਵਿੱਚ ਜਿਤਨੇ ਵੀ ਜੀਵ ਸੰਸਾਰੀ ਦ੍ਰਿਸ਼ਟੀਕੋਣ ਤੋਂ ਹਨ, ਉਹਨਾਂ ਦਾ ਇਹੀ ਹੈ ਕਿ ਪਦਵੀ ਮਿਲ ਜਾਵੇ, ਧਨ ਆ ਜਾਵੇ, ਤੇ ਜਾਂ ਸੰਸਾਰ ਦੇ ਵਿੱਚ ਰਹਿੰਦਿਆਂ ਕਿਸੇ ਦੀ ਪੁੱਤਰ ਦੀ ਇੱਛਾ ਪੂਰੀ ਹੋ ਜਾਵੇ, ਉਸ ਦੇ ਤਾਈਂ ਉਹ ਭਾਗਾਂ ਵਾਲਾ, ਵੱਡਿਆਂ ਭਾਗਾਂ ਵਾਲਾ ਮੰਨਦੇ ਹਨ। ਲੇਕਿਨ ਪਰਮਾਰਥ ਦ੍ਰਿਸ਼ਟੀ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨਾਸਵੰਤ ਹਨ। ਜਿਹੜਾ ਪਰਮੇਸ਼ਰ ਹੈ ਉਹ ਸਭ ਤੋਂ ਵੱਡਾ ਹੈ, ਉਸ ਦਾ ਨਾਮ ਵੱਡਾ ਹੈ, ਉਸ ਦੀ ਸਤਸੰਗਤ ਵੱਡੀ ਹੈ। ਸਤਸੰਗਤ ਦੇ ਵਿੱਚ ਹੀ ਇਹ ਜਾਗ ਲੱਗਦਾ ਹੈ ਕਿ ਗੁਰੂ ਘਰ ਵਿੱਚ ਆਉਣਾ ਚਾਹੀਦਾ ਹੈ।
ਇੱਛਾ ਪੂਰਕ ਸਰਬ ਸੁਖ ਦਾਤਾ, ਹਰ ਜਾ ਕੈ ਵਸ ਹੈ ਕਾਮ ਧੇਨਾ। ਉਹ ਸਾਰੀਆਂ ਇੱਛਾਵਾਂ ਤਾਈਂ ਪੂਰਨ ਕਰਨ ਵਾਲਾ ਹੈ। ਜੋ ਵੀ ਮਾਈ ਭਾਈ ਇਸ ਸਮਾਗਮ ਵਿੱਚ ਕੋਈ ਤਨ ਕਰਕੇ, ਮਨ ਕਰਕੇ, ਧਨ ਕਰਕੇ ਕੋਈ ਸੇਵਾ ਕਰ ਰਿਹਾ ਹੈ, ਉਹ ਸਾਰਿਆਂ ਦੀਆਂ ਸ਼ੁਭ ਇੱਛਾਵਾਂ ਗੁਰੂ ਮਹਾਰਾਜ ਸਾਹਿਬ ਜੀ ਪੂਰਨ ਕਰਨ ਵਾਲੇ ਹਨ। ਸੋ ਜੋ ਸਮਾਂ ਦਾਸ ਦੇ ਤਾਈਂ ਪ੍ਰਾਪਤ ਹੋਇਆ ਸੀ, ਉਸ ਤੋਂ ਕੁਝ ਮਿੰਟ ਉੱਪਰ ਹੋ ਚੁੱਕੇ ਹਨ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਦੇਹੋ ਸੱਜਣ ਅਸੀਸੜੀਆ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।